ਮਹਿਫਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਅੱਜ ਆਪਾਂ ਤੁਹਾਡੇ ਨਾਲ ਥਾਈਲੈਂਡ ਦੇਸ਼ ਦੀ ਇੱਕ ਲੋਕ ਬਾਲ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਆ ਕਹਾਣੀ ਤੁਹਾਨੂੰ ਪਸੰਦ ਆਊਗੀ। ਜਿਹੜੇ ਜਿਹੜੇ ਦੋਸਤ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਭਵਿੱਖ ਦੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਔਰ ਜਿਹੜੇ ਦੋਸਤ ਆਪਣੇ ਚੈਨਲ ਨੂੰ ਦੇਖਦੇ ਆ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸ ਦਿਆ ਕਰੋ ਕਿ ਤੁਹਾਨੂੰ ਜਿਹੜਾ ਆਪਣਾ ਕੰਮ ਉਹ ਕਿਸ ਤਰ੍ਹਾਂ ਦਾ ਲੱਗਦਾ। ਲਓ ਜੀ, ਸ਼ੁਰੂ ਕਰਨ ਲੱਗੇ ਹਾਂ ਕਹਾਣੀ ਥਾਈਲੈਂਡ ਦੇਸ਼ ਦੀ ਮਕਾਤੋ ਤੇ ਕੌਡੀ, ਜਿਹਨੂੰ ਲਿਖਿਆ ਹੈ ਸੁਪਾਨੀ ਖਾਨ ਚਨਾਥੀਤੀ ਨੇ। ਇੱਕ ਵਾਰ ਦੀ ਗੱਲ ਹੈ, ਇੱਕ ਲੜਕਾ ਸੀ ਜਿਸ ਦਾ ਨਾਮ ਮਕਾਤੋ ਸੀ। ਉਹ ਅਨਾਥ ਸੀ। ਉਸ ਦੇ ਮਾਤਾ-ਪਿਤਾ ਉਦੋਂ ਹੀ ਮਰ ਗਏ ਸਨ ਜਦੋਂ ਉਹ ਅਜੇ ਬਹੁਤ ਛੋਟਾ ਸੀ। ਉਸ ਦੀ ਦੇਖਭਾਲ ਕਰਨ ਵਾਲਾ ਉਸ ਦਾ ਕੋਈ ਭਰਾ, ਭੈਣ, ਚਚੇਰੇ ਭਰਾ ਤੇ ਕੋਈ ਦੋਸਤ ਨਹੀਂ ਸੀ। ਇਸ ਕਰਕੇ ਜੀਣ ਲਈ ਉਸ ਨੂੰ ਆਪ ਹੀ ਕੋਸ਼ਿਸ਼ ਕਰਨੀ ਪੈਂਦੀ ਸੀ। ਉਹ ਸਾਰੇ ਕੰਮ ਕਰ ਸਕਦਾ ਸੀ, ਭਾਰੀਆਂ ਚੀਜ਼ਾਂ ਚੁੱਕ ਕੇ ਲਿਜਾਣਾ, ਜੰਗਲ ਸਾਫ਼ ਕਰਨਾ ਤੇ ਸੂਰਾਂ ਨੂੰ ਖੁਰਾਕ ਦੇਣੀ। ਉਹ ਕਦੇ ਆਪਣੇ ਕੰਮ ਤੋਂ ਮਨ ਨਹੀਂ ਸੀ ਚੁਰਾਉਂਦਾ, ਪਰ ਫਿਰ ਵੀ ਉਸ ਨੂੰ ਮਿਹਨਤ ਦਾ ਮੁੱਲ ਬੜਾ ਘੱਟ ਮਿਲਦਾ ਸੀ। ਪਰ ਉਹ ਖੁਸ਼ ਬਹੁਤ ਸੀ। ਉਹ ਜਾਣਦਾ ਸੀ ਕਿ ਜੇ ਉਹ ਕੰਮ ਨਹੀਂ ਕਰੇਗਾ ਤਾਂ ਉਸ ਨੂੰ ਭੁੱਖਾ ਮਰਨਾ ਪਵੇਗਾ। ਉਹ ਜਿੱਥੇ ਵੀ ਜਾਂਦਾ, ਉਹਦੇ ਮਾਲਕ ਉਹਦੀ ਸੁਹਿਰਦ, ਮਿਹਨਤੀ, ਚੰਗੇ ਸੁਭਾਅ ਤੇ ਖੁਸ਼ ਤਬੀਅਤ ਵਾਲਾ ਸਮਝ ਕੇ ਪ੍ਰਸ਼ੰਸਾ ਕਰਦੇ। ਇੱਕ ਸੁਹਾਣੀ ਸ਼ਾਮ ਜਦੋਂ ਲੱਕੜੀ ਦੇ ਇੱਕ ਢੇਰ ਨੂੰ ਵੱਢ ਕੇ ਹਟਿਆ, ਉਹ ਆਰਾਮ ਕਰਨ ਬੈਠ ਗਿਆ ਤੇ ਭਵਿੱਖ ਵਿੱਚ ਉਹ ਕੀ ਕੁਝ ਕਰਨਾ ਚਾਹੁੰਦਾ ਹੈ, ਇਸ ਬਾਰੇ ਸੋਚਣ ਲੱਗਾ। ਉਹ ਦੂਰ ਕਿਸੇ ਅਦਭੁਤ ਧਰਤੀ ਤੇ ਜਾ ਕੇ ਕੁਝ ਨਵਾਂ ਉਤਸ਼ਾਹ ਭਰਪੂਰ ਕਰਨ ਦੀ ਇੱਛਾ ਰੱਖਦਾ ਸੀ। ਇੰਨੀ ਡੂੰਘੀ ਤਰ੍ਹਾਂ ਕੀ ਸੋਚ ਰਿਹਾ ਹੈ ਮੇਰੇ ਬੱਚੇ? ਮਾਲਕ ਨੇ ਕਿਹਾ। ਮੈਂ ਕੁਝ ਨਵਾਂ ਨਿਵੇਕਲਾ ਕਰਨ ਲਈ ਯਾਤਰਾ ਕਰਨੀ ਚਾਹੁੰਦਾ ਹਾਂ, ਮਕਾਤੋ ਨੇ ਉੱਤਰ ਪੂਰਬ ਵੱਲ ਇਸ਼ਾਰਾ ਕਰਦਿਆਂ ਕਿਹਾ। ਮੈਂ ਸੁਣਿਆ ਹੈ ਕਿ ਉੱਥੋਂ ਦੀ ਧਰਤੀ ਬੜੀ ਉਪਜਾਊ ਤੇ ਲੋਕ ਬੜੇ ਦਿਆਲੂ ਹਨ। ਮੈਂ ਉਹ ਧਰਤੀ ਖੁਦ ਵੇਖਣਾ ਚਾਹੁੰਦਾ ਹਾਂ। ਉਸ ਦੀਆਂ ਅੱਖਾਂ ਉਤਸ਼ਾਹ ਨਾਲ ਚਮਕੀਆਂ। ਧਰਤੀ ਜਿੱਥੇ ਤੂੰ ਜਾਣਾ ਚਾਹੁੰਦਾ ਹੈ, ਉਸ ਨੂੰ ਸੁੱਖੋਥਾਈ ਕਹਿੰਦੇ ਹਨ, ਉਸ ਦੇ ਮਾਲਕ ਨੇ ਕਿਹਾ। ਉਹਨੇ ਕਿਹਾ ਕਿ ਸੁੱਖੋਥਾਈ ਦਾ ਰਾਜਾ ਪ੍ਰਾਰ ਵਾਂਗ ਬੜਾ ਕੋਮਲ ਦਿਲ ਵਾਲਾ ਹੈ। ਤੂੰ ਬੜਾ ਕਿਸਮਤ ਵਾਲਾ ਹੋਏਗਾ ਜੇ ਉੱਥੇ ਜਾ ਸਕੇ। ਕੁਝ ਚਿਰ ਬਾਅਦ ਮਕਾਤੋ ਨੇ ਆਪਣੀ ਕਿਸਮਤ ਅਜਮਾਉਣ ਦਾ ਫੈਸਲਾ ਕੀਤਾ। ਉਸ ਨੇ ਆਪਣਾ ਪਿੰਡ ਛੱਡ ਦਿੱਤਾ ਤੇ ਇੱਕ ਵਿਸ਼ਾਲ ਸੰਸਾਰ ਵੱਲ ਤੁਰ ਪਿਆ। ਉਹ ਖੁਸ਼ੀ-ਖੁਸ਼ੀ ਆਨੰਦ ਮਾਣਦਾ, ਨਵੇਂ ਥਾਂ ਵੇਖਦਾ, ਰਾਹ ਵਿੱਚ ਮਿਲੇ ਲੋਕਾਂ ਨਾਲ ਗੱਲਾਂ ਕਰਦਾ ਤੁਰਿਆ ਗਿਆ। ਇੱਕ ਮਹੀਨੇ ਦੀ ਯਾਤਰਾ ਪਿੱਛੋਂ ਉਹ ਸੁੱਖੋਥਾਈ ਦੇ ਇੱਕ ਸਰਹੱਦੀ ਪਿੰਡ ਵਿੱਚ ਪਹੁੰਚ ਗਿਆ। ਕੀ ਮੈਨੂੰ ਪੀਣ ਲਈ ਥੋੜਾ ਜਿਹਾ ਪਾਣੀ ਮਿਲ ਸਕਦਾ ਹੈ? ਮਕਾਤੋ ਨੇ ਸਿਰ ਤੇ ਘੜਾ ਚੁੱਕੀ ਆਉਂਦੀ ਇੱਕ ਬੁੱਢੀ ਔਰਤ ਨੂੰ ਕਿਹਾ। ਮੈਂ ਬੜਾ ਤਿਹਾਇਆ ਹਾਂ। ਤੂੰ ਕਿਹੜੀ ਥਾਂ ਤੋਂ ਆ ਰਿਹਾ ਹੈ? ਤੂੰ ਇੱਥੇ ਇਕੱਲਾ ਕਿਉਂ ਹੈ? ਤੈਨੂੰ ਵੇਖ ਕੇ ਲੱਗਦਾ ਏ ਕਿ ਤੂੰ ਲੰਮਾ ਪੈਂਡਾ ਮੁਕਾ ਕੇ ਆਇਆ ਹੈ, ਬੁੱਢੀ ਔਰਤ ਨੇ ਠੰਡਾ ਪਾਣੀ ਇੱਕ ਕੱਪ ਵਿੱਚ ਪਾ ਕੇ ਉਸ ਨੂੰ ਫੜਾਉਂਦਿਆਂ ਕਿਹਾ। ਤੁਹਾਡੀ ਬੜੀ ਮਿਹਰਬਾਨੀ, ਮੁੰਡੇ ਨੇ ਕਿਹਾ। ਤੇਰੇ ਮਾਪਿਓ ਕੌਣ ਨੇ? ਕੀ ਤੇਰਾ ਕੋਈ ਟੱਬਰ ਨਹੀਂ? ਬੁੱਢੀ ਔਰਤ ਨੇ ਫੇਰ ਪੁੱਛਿਆ। ਮੇਰਾ ਨਾ ਪਿਤਾ ਏ ਨਾ ਮਾਂ, ਮੈਂ ਮੋਨ ਸ਼ਹਿਰ ਤੋਂ ਆਇਆ ਹਾਂ, ਮਕਾਤੋ ਨੇ ਜਵਾਬ ਦਿੱਤਾ। ਚੰਗੇ ਭਾਗ ਨੇ, ਕੀ ਤੂੰ ਸੱਚੀ ਮੋਨ ਤੋਂ ਆਇਆ ਏ? ਇੰਨੇ ਛੋਟੇ ਜਿਹੇ ਮੁੰਡੇ ਤੂੰ ਇਕੱਲੇ ਨੇ ਇੰਨਾ ਸਫ਼ਰ ਤੈਅ ਕੀਤਾ ਏ? ਮੈਂ ਸੁੱਖੋਥਾਈ ਦੇ ਪਰਾਰ ਵਾਂਗ ਨੂੰ ਦੇਖਣਾ ਚਾਹੁੰਦਾ ਸਾਂ, ਮਕਾਤੋ ਨੇ ਜਵਾਬ ਦਿੱਤਾ।
ਲੋਕ ਕਹਿੰਦੇ ਨੇ ਉਹ ਬੜਾ ਦਿਆਲੂ ਰਾਜਾ ਏ। ਤੂੰ ਪੱਕੇ ਇਰਾਦੇ ਵਾਲਾ ਮੁੰਡਾ ਏ, ਔਰਤ ਨੇ ਕਿਹਾ, ਮੇਰੇ ਨਾਲ ਆ। ਮਕਾਤੋ ਉਹਦੇ ਨਾਲ ਜਾ ਕੇ ਬੜਾ ਖੁਸ਼ ਹੋਇਆ। ਜੇ ਉਹ ਇਸ ਦਿਆਲੂ ਔਰਤ ਲਈ ਕੰਮ ਕਰੇਗਾ ਤਾਂ ਉਸ ਨੂੰ ਸੌਣ ਲਈ ਥਾਂ ਤੇ ਖਾਣ ਲਈ ਖਾਣਾ ਵੀ ਮਿਲ ਸਕਦਾ ਹੈ ਤੇ ਇੱਕ ਦਿਨ ਉਹ ਜ਼ਰੂਰ ਰਾਜੇ ਨੂੰ ਵੇਖ ਸਕੇਗਾ। ਬੁੱਢੀ ਔਰਤ ਦਾ ਘਰ ਵਾਲਾ ਪ੍ਰਾਰਵਾਂਗ ਦਾ ਮਹਾਵਤ, ਮਤਲਬ ਹਾਥੀਆਂ ਦਾ ਰਖਵਾਲਾ ਤੇ ਚਾਲਕ ਸੀ। ਇਹਦਾ ਮਤਲਬ ਇਹ ਸੀ ਕਿ ਉਹ ਰਾਜੇ ਦੇ ਸੈਂਕੜੇ ਹਾਥੀਆਂ ਦੀ ਦੇਖਭਾਲ ਕਰਦਾ ਸੀ। ਮਕਾਤੋ ਮਹਾਵਤ ਦੇ ਹਾਥੀਆਂ ਲਈ ਖਾਣੇ ਦਾ ਪ੍ਰਬੰਧ ਤੇ ਹਾਥੀਆਂ ਦੇ ਤਬੇਲੇ ਦੀ ਸਾਫ਼ ਸਫਾਈ ਵੀ ਕਰਦਾ। ਉਹ ਸਾਰਾ ਕੰਮ ਮਿਹਨਤ ਤੇ ਠੀਕ ਢੰਗ ਨਾਲ ਕਰਦਾ। ਮਹਾਵਤ ਤੇ ਉਸ ਦੀ ਘਰਵਾਲੀ ਉਸ ਨੂੰ ਬੜਾ ਪਸੰਦ ਕਰਦੇ ਸਨ। ਇੱਕ ਦਿਨ ਅੰਬਰ ਬੜਾ ਸਾਫ਼ ਤੇ ਮੌਸਮ ਬੜਾ ਸੁਹਾਣਾ ਸੀ ਤੇ ਮਕਾਤੋ ਨੂੰ ਇੰਜ ਲੱਗਾ ਜਿਵੇਂ ਅੱਜ ਦਾ ਦਿਨ ਬੜਾ ਸੁਭਾਗਾ ਹੋਵੇਗਾ। ਉਹ ਜਦੋਂ ਹਾਥੀਆਂ ਦੇ ਤਬੇਲੇ ਵਿੱਚ ਕੰਮ ਕਰ ਰਿਹਾ ਸੀ ਤਾਂ ਚਮਕੀਲੀ ਪੋਸ਼ਾਕ ਪਹਿਨੀ ਪਹਿਰੇਦਾਰਾਂ ਸਮੇਤ ਇੱਕ ਉੱਚਾ ਲੰਮਾ ਨੌਜਵਾਨ ਅੰਦਰ ਆਇਆ। ਉਹ ਪ੍ਰਾਰਵਾਂਗ ਆਪ ਹੀ ਸੀ। ਮਕਾਤੋ ਉਸ ਦੇ ਸਾਹਮਣੇ ਦੋਵੇਂ ਹੱਥ ਬੰਨ੍ਹੀ ਥੱਲੇ ਨੂੰ ਝੁਕ ਗਿਆ। ਉਸ ਦਾ ਦਿਲ ਤੇਜ਼ੀ ਨਾਲ ਧੜਕਣ ਲੱਗਾ। ਇਹ ਲੜਕਾ ਕਿੱਥੋਂ ਆਇਆ ਏ? ਰਾਜੇ ਨੇ ਆਪਣੀ ਹਾਜ਼ਰੀ ਵਿੱਚ ਖਲੋਤੇ ਬੁੱਢੇ ਮਹਾਵਤ ਨੂੰ ਪੁੱਛਿਆ। ਇਹ ਮੋਨ ਸ਼ਹਿਰ ਤੋਂ ਤੁਰ ਕੇ ਆਇਆ ਏ, ਬੁੱਢੇ ਮਹਾਵਤ ਨੇ ਝੱਕਦਿਆਂ ਕਿਹਾ। ਇਸ ਨੇ ਤੁਹਾਡੀ ਬੜੀ ਮਹਿਮਾ ਸੁਣੀ ਹੋਈ ਹੈ ਤੇ ਤੁਹਾਨੂੰ ਵੇਖਣ ਦਾ ਬੜਾ ਇਸ਼ਕ ਹੈ। ਇਹਦੀ ਉਮਰ ਕੀ ਹੈ? ਬਾਰਾਂ ਸਾਲ ਮੇਰੇ ਮਾਲਕ। ਬੜਾ ਸੋਹਣਾ ਤੇ ਮਿਹਨਤੀ ਮੁੰਡਾ ਏ, ਰਾਜੇ ਨੇ ਕਿਹਾ। ਇਸ ਦੀ ਚੰਗੀ ਤਰ੍ਹਾਂ ਦੇਖਭਾਲ ਕਰੋ। ਜਦੋਂ ਹੀ ਰਾਜਾ ਬਾਹਰ ਗਿਆ, ਮਕਾਤੋ ਨੇ ਇੱਕ ਸਿੱਕਾ ਧਰਤੀ ਤੇ ਪਿਆ ਵੇਖਿਆ। ਉਹ ਉਸ ਨੂੰ ਚੁੱਕਣ ਲਈ ਦੌੜਿਆ ਤੇ ਰਾਜੇ ਕੋਲ ਲੈ ਗਿਆ, ਪਰ ਰਾਜੇ ਨੇ ਮੁਸਕਰਾਉਂਦਿਆਂ ਕਿਹਾ, ਤੂੰ ਇਸ ਨੂੰ ਆਪਣੇ ਕੋਲ ਹੀ ਰੱਖ ਸਕਦਾ ਏਂ। ਕਿੰਨੀ ਸੋਹਣੀ ਗੱਲ ਏ, ਮਕਾਤੋ ਨੇ ਸੋਚਿਆ, ਰਾਜੇ ਨੇ ਮੈਨੂੰ ਇੱਕ ਸਿੱਕਾ ਦਿੱਤਾ ਏ। ਉਸ ਵੇਲੇ ਸੁੱਖੋਥਾਈ ਦੇ ਲੋਕ ਇਸ ਸਿੱਕੇ ਨੂੰ ਪੈਸਿਆਂ ਵਾਂਗ ਵਰਤਦੇ ਸਨ। ਬੇਸ਼ੱਕ ਇੱਕ ਸਿੱਕੇ ਦੀ ਕੀਮਤ ਬੜੀ ਥੋੜ੍ਹੀ ਸੀ। ਮਕਾਤੋ ਇਸ ਦੀ ਵੱਧ ਤੋਂ ਵੱਧ ਵਰਤੋਂ ਕਰਨੀ ਚਾਹੁੰਦਾ ਸੀ, ਕਿਉਂਕਿ ਇਹ ਰਾਜੇ ਦੀ ਸੁਗਾਤ ਸੀ। ਬੜਾ ਚਿਰ ਉਸ ਨੇ ਇਸ ਨੂੰ ਵਰਤਣ ਬਾਰੇ ਸੋਚਿਆ ਹੀ ਨਾ, ਇਸ ਲਈ ਕਿ ਹੁਣ ਇਸ ਦੇ ਉਸ ਨੂੰ ਵੱਧ ਪੈਸੇ ਮਿਲਣਗੇ। ਇੱਕ ਦਿਨ ਬਾਜ਼ਾਰ 'ਚੋਂ ਉਹ ਇੱਕ ਦੁਕਾਨ ਲਾਗਿਓਂ ਲੰਘ ਰਿਹਾ ਸੀ, ਜਿੱਥੇ ਕਈ ਤਰ੍ਹਾਂ ਦੇ ਬੂਟਿਆਂ ਦੇ ਬੀਜ ਵਿਕ ਰਹੇ ਸਨ। ਉਹ ਦੁਕਾਨ ਤੇ ਜਾ ਖਲੋਤਾ ਤੇ ਚੁਕੰਦਰ ਦੇ ਬੀਜਾਂ ਨਾਲ ਭਰੀ ਟੋਕਰੀ ਤੇ ਨਜ਼ਰ ਮਾਰੀ। ਚੁਕੰਦਰ? ਉਹ ਇਹਨਾਂ ਵਰਗੇ ਨਿੱਕੇ ਬੂਟੇ ਉਗਾ ਸਕਦਾ ਹੈ। ਉਸਨੇ ਦੁਕਾਨ ਤੇ ਖਲੋਤੀ ਮਖੌਲੀਆ ਜਿਹੀ ਦਿਸਦੀ ਤੀਵੀਂ ਨੂੰ ਕਿਹਾ, ਕੀ ਮੈਂ ਚੁਕੰਦਰ ਦੇ ਕੁਝ ਬੀਜ ਖਰੀਦ ਸਕਦਾ ਹਾਂ? ਹਾਂ ਮੇਰੇ ਬੱਚੇ, ਤੈਨੂੰ ਕਿੰਨੇ ਚਾਹੀਦੇ ਨੇ? ਔਰਤ ਨੇ ਕਿਹਾ। ਮੇਰੇ ਕੋਲ ਇੱਕ ਸਿੱਕਾ ਹੈ, ਮਕਾਤੋ ਨੇ ਕਿਹਾ। ਇੱਕੋ ਸਿੱਕਾ? ਕੌਡੀ? ਔਰਤ ਨੇ ਹੱਸਦਿਆਂ ਕਿਹਾ, ਉਸ ਦੀ ਕੋਈ ਸ਼ੈ ਨਹੀਂ ਆ ਸਕਦੀ। ਮੈਂ ਤਾਂ ਓਨਾ ਤੋਲ ਵੀ ਨਹੀਂ ਸਕਦੀ। ਵੇਖ, ਮਕਾਤੋ ਨੇ ਉਤਸੁਕਤਾ ਨਾਲ ਕਿਹਾ, ਮੈਂ ਬੀਜਾਂ ਦੇ ਢੇਰ ਵਿੱਚ ਆਪਣੀ ਉਂਗਲ ਡੁਬੋ ਦੇਵਾਂਗਾ। ਤਦ ਮੈਂ ਓਨੇ ਹੀ ਬੀਜ ਲਵਾਂਗਾ ਜਿੰਨੇ ਇਹਦੇ ਨਾਲ ਚਿੰਬੜ ਜਾਣਗੇ। ਇਹ ਇੱਕ ਸਿੱਕੇ ਦੇ ਬਰਾਬਰ ਤਾਂ ਹੋਣਗੇ ਹੀ। ਹਾਂ, ਕਿਉਂ ਨਹੀਂ? ਔਰਤ ਨੇ ਉਹਦੇ ਸੁਝਾਅ ਤੇ ਹੈਰਾਨ ਹੋ ਕੇ ਕਿਹਾ। ਠੀਕ ਹੈ ਬੱਚੇ, ਆਪਣੀ ਮਦਦ ਆਪ ਕਰੋ। ਮਕਾਤੋ ਨੇ ਔਰਤ ਨੂੰ ਆਪਣਾ ਇੱਕ ਸਿੱਕਾ ਦੇ ਦਿੱਤਾ। ਤਦ ਉਸਨੇ ਆਪਣੀ ਉਂਗਲ ਮੂੰਹ ਵਿੱਚ ਪਾਈ ਤੇ ਇਸ ਨੂੰ ਬੀਜਾਂ ਦੇ ਢੇਰ ਵਿੱਚ ਡੁਬੋ ਦਿੱਤਾ। ਜਦੋਂ ਉਸਨੇ ਆਪਣੀ ਭਿੱਜੀ ਹੋਈ ਉਂਗਲ ਨੂੰ ਬਾਹਰ ਕੱਢਿਆ ਤਾਂ ਇਹ ਬੀਜਾਂ ਨਾਲ ਢਕੀ ਹੋਈ ਸੀ।
ਉਸ ਨੇ ਬੜੀ ਸਾਵਧਾਨੀ ਨਾਲ ਬੀਜਾਂ ਨੂੰ ਆਪਣੀ ਤਲੀ ਤੇ ਝਾੜ ਲਿਆ ਤੇ ਉਹਨਾਂ ਨੂੰ ਮੁੱਠੀ ਵਿੱਚ ਫੜੀ ਖੁਸ਼ੀ-ਖੁਸ਼ੀ ਚਲਾ ਗਿਆ। ਹੁਣ ਉਹਦੇ ਕੋਲ ਬੀਜ ਸਨ। ਮਕਾਤੋ ਨੇ ਧਰਤੀ ਨੂੰ ਪੁੱਟਿਆ ਤੇ ਉਹਨਾਂ ਬੀਜਾਂ ਨੂੰ ਬੀਜ ਦਿੱਤਾ। ਉਸਨੇ ਬੀਜਾਂ ਵਾਲੀ ਕਿਆਰੀ ਨੂੰ ਹਰ ਰੋਜ਼ ਪਾਣੀ ਦਿੱਤਾ ਤੇ ਜਲਦੀ ਹੀ ਨਿੱਕੇ-ਨਿੱਕੇ ਪੌਦੇ ਨਿਕਲ ਆਏ। ਦਿਨ ਬ ਦਿਨ ਉਸਨੇ ਹੋਰ ਧਰਤੀ ਸਾਫ਼ ਕੀਤੀ ਤੇ ਪੂਰੀ ਕਿਆਰੀ ਭਰਨ ਲਈ ਚੁਕੰਦਰ ਦੀ ਪਨੀਰੀ ਲਾਉਂਦਾ ਰਿਹਾ। ਉਸ ਨੂੰ ਆਪਣੇ ਆਪ ਤੇ ਬੜਾ ਮਾਣ ਸੀ, ਕਿਉਂਕਿ ਉਸਨੇ ਬੜਾ ਕੰਮ ਕੀਤਾ ਸੀ। ਮੇਰਾ ਦਿਲ ਕਰਦਾ ਹੈ ਕਿ ਮੈਂ ਰਾਜੇ ਨੂੰ ਆਪਣੇ ਕੁਝ ਚੰਗੇ ਤੇ ਵਧੀਆ ਚੁਕੰਦਰ ਦੇਵਾਂ, ਉਸਨੇ ਸੋਚਿਆ। ਇੱਕ ਦਿਨ ਰਾਜਾ ਫੇਰ ਹਾਥੀਆਂ ਦੇ ਤਬੇਲੇ ਕੋਲੋਂ ਦੀ ਲੰਘਿਆ। ਮਕਾਤੋ ਇਸ ਮੌਕੇ ਦੀ ਉਡੀਕ ਵਿੱਚ ਸੀ। ਉਹ ਗੋਡਿਆਂ ਭਾਰ ਝੁਕਿਆ ਤੇ ਬੜੇ ਮਾਣ ਨਾਲ ਰਾਜੇ ਨੂੰ ਆਪਣੇ ਵੱਡੇ ਚੁਕੰਦਰ ਪੇਸ਼ ਕੀਤੇ। ਇਹ ਤੂੰ ਕਿੱਥੋਂ ਲਏ ਨੇ? ਰਾਜੇ ਨੇ ਹੈਰਾਨੀ ਨਾਲ ਪੁੱਛਿਆ। ਇਹ ਮੈਂ ਉਸੇ ਸਿੱਕੇ ਤੋਂ ਉਗਾਏ ਹਨ ਮੇਰੇ ਮਾਲਕ, ਜਿਹੜਾ ਤੁਸੀਂ ਮੈਨੂੰ ਦਿੱਤਾ ਸੀ, ਮਕਾਤੋ ਨੇ ਤਿੱਖੀ ਮੁਸਕਰਾਹਟ ਨਾਲ ਜਵਾਬ ਦਿੱਤਾ। ਤੂੰ ਇਹ ਸਭ ਕੁਝ ਕਿਵੇਂ ਕੀਤਾ? ਰਾਜੇ ਨੇ ਹੈਰਾਨ ਹੁੰਦਿਆਂ ਪੁੱਛਿਆ। ਮਕਾਤੋ ਨੇ ਰਾਜੇ ਨੂੰ ਸਾਰੀ ਕਹਾਣੀ ਸੁਣਾਈ। ਰਾਜਾ ਉਸ ਦੀ ਸਿਆਣਪ ਅਤੇ ਮਿਹਨਤ ਤੋਂ ਬੜਾ ਪ੍ਰਭਾਵਿਤ ਹੋਇਆ। ਰਾਜੇ ਨੇ ਉਹਦੇ ਲਈ ਇੰਨਾ ਕੁਝ ਕੀਤਾ ਕਿ ਕੁਝ ਦੇਰ ਬਾਅਦ ਹੀ ਮਕਾਤੋ ਨੂੰ ਮਹੱਲ ਵਿੱਚ ਨੌਕਰੀ ਦੇ ਦਿੱਤੀ। ਜਿਉਂ-ਜਿਉਂ ਸਾਲ ਬੀਤਦੇ ਗਏ, ਮਕਾਤੋ ਉੱਚਾ ਲੰਮਾ ਤੇ ਸੋਹਣਾ ਹੁੰਦਾ ਗਿਆ। ਉਹਨੇ ਹਰ ਚੰਗਿਆਈ ਗ੍ਰਹਿਣ ਕੀਤੀ ਤੇ ਰਾਜੇ ਦੀ ਚੰਗੀ ਤਰ੍ਹਾਂ ਸੇਵਾ ਕੀਤੀ। ਉਹ ਇੰਨਾ ਇਮਾਨਦਾਰ ਸੀ ਕਿ ਰਾਜਾ ਉਸ ਤੇ ਪੂਰੀ ਤਰ੍ਹਾਂ ਭਰੋਸਾ ਕਰਦਾ ਸੀ। ਉਸ ਨੂੰ ਵੱਧ ਤੋਂ ਵੱਧ ਤਰੱਕੀ ਦਿੱਤੀ ਗਈ, ਇੱਥੋਂ ਤੱਕ ਕਿ ਉਸ ਨੂੰ ਖੂਨ ਵਾਂਗ ਦਾ ਖਿਤਾਬ ਵੀ ਮਿਲ ਗਿਆ, ਜਿਸ ਦਾ ਮਤਲਬ ਸੀ ਕਿ ਉਹ ਰਾਜ ਦਰਬਾਰ ਵਿੱਚ ਇੱਕ ਬੜਾ ਮਹੱਤਵਪੂਰਨ ਦਰਬਾਰੀ ਸੀ। ਬੜੀ ਖੁਸ਼ੀ ਨਾਲ ਉਸ ਦਾ ਰਾਜੇ ਦੀ ਇੱਕ ਬੜੀ ਸੁੰਦਰ ਤੇ ਨੌਜਵਾਨ ਕੁੜੀ ਨਾਲ ਵਿਆਹ ਹੋ ਗਿਆ। ਇਸ ਪਿੱਛੋਂ ਰਾਜੇ ਨੇ ਉਸ ਨੂੰ ਮੌਨ ਦਾ ਰਾਜ ਪ੍ਰਬੰਧਕ ਬਣਾ ਦਿੱਤਾ ਤੇ ਇਹ ਉਹੀ ਮਕਾਤੋ ਸੀ ਜਿਹੜਾ ਕਿਸੇ ਵੇਲੇ ਇੱਕ ਗਰੀਬ ਅਨਾਥ ਸੀ, ਪਰ ਹੁਣ ਉਹ ਇੱਕ ਖੁਸ਼ਹਾਲ ਰਾਜ ਦਾ ਰਾਜਾ ਬਣ ਗਿਆ ਸੀ। ਇਹ ਸੀ ਦੋਸਤੋ ਕਹਾਣੀ ਮਕਾਤੋ ਤੇ ਕੌਡੀ। ਉਮੀਦ ਆ ਤੁਹਾਨੂੰ ਕਹਾਣੀ ਪਸੰਦ ਆਈ ਹੋਊਗੀ। ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜੇ ਦੋਸਤ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ।